ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਸ਼ਬਦ ਵਰਤਦਾ ਹੁੰਦਾ ਮੀਡੀਆ ਵਾਸਤੇ, ਦਲਾਲ। ਤੇ ਜਿਹੜੀ ਅੱਜ ਸੀਰਤ ਕੌਰ ਮਾਨ, ਭਗਵੰਤ ਮਾਨ ਦੀ ਬੇਟੀ ਤੋਂ ਬੁਲਾਇਆ ਜਾ ਰਿਹਾ ਤੇ ਉਹਨੂੰ ਕੱਟ ਵੱਢ ਕਰਕੇ ਚਲਾ ਰਹੇ ਨੇ, ਇਹ ਬਹੁਤ ਭੈੜੀ ਹਰਕਤ ਔਰ ਇਹਨੂੰ ਦਲਾਲੀ ਜਾਂ ਦਲਾਲ ਕਿਹਾ ਜਾ ਸਕਦਾ। ਕਿਸੇ ਪਰਿਵਾਰ ਦੀ ਪਰਸਨਲ ਜਿਹੜੀ ਪ੍ਰਾਈਵੇਸੀ ਹੁੰਦੀ ਹੈ, ਉਹਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ, ਤੋੜ ਮਰੋੜ ਕੇ ਪੇਸ਼ ਕਰਨਾ। ਕੁਝ ਬੰਦੇ ਇਹ ਕਹਿੰਦੇ ਨੇ ਕਿ ਉਹ ਬੱਚੀ ਤੇਈ ਸਾਲ ਦੀ ਹੈ, ਉਹਨੂੰ ਸਮਝ ਹੈਗੀ ਆ। ਜਦੋਂ ਭਗਵੰਤ ਮਾਨ ਨੇ ਜਾਂ ਉਹਦੀ ਵਾਈਫ ਨੇ ਸੈਟਿਸਫਾਈ ਦੇ ਨਾਲ ਪਰਿਵਾਰਕ ਨਾਤੇ ਡਿਵੋਰਸ ਦੇ ਕੇ ਖਤਮ ਕੀਤੇ ਨੇ, ਤੇ ਫਿਰ ਹੁਣ ਇਲਜ਼ਾਮ ਲਾਉਣ ਵਾਲੀ ਤੇ ਗੱਲ ਹੀ ਕੋਈ ਨਹੀਂ। ਬਹੁਤ ਸਮਾਂ ਹੋ ਗਿਆ, ਜਦੋਂ ਐਮਪੀ ਹੁੰਦੇ ਸੀ ਉਦੋਂ ਦਾ ਡਿਵੋਰਸ ਹੋਇਆ ਹੋਇਆ, ਤੇ ਪਰਿਵਾਰ ਨੂੰ ਜਿਹੜੇ ਸੈਟਲ ਕਰਨ ਦੇ ਜਾਂ ਹੱਕ ਨੇ ਤੇ ਜਾਂ ਪਰਿਵਾਰ ਦੀ ਜਿਹੜੀ ਕੇਅਰ ਕਰਨੀ ਸੀ, ਉਹ ਤਕਰੀਬਨ ਭਗਵੰਤ ਮਾਨ ਨੇ ਦਿੱਤੇ ਹੋਏ ਨੇ। ਅਮਰੀਕਾ ਦੇ ਵਿੱਚ ਸੈੱਟ ਕਰਨ ਵਾਲਾ ਭਗਵੰਤ ਮਾਨ ਖੁਦ ਹੈ, ਤੇ ਹੁਣ ਜਿਹੜੇ ਇਲਜ਼ਾਮ ਨੇ, ਇਹਨਾਂ ਇਲਜ਼ਾਮਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਚਲੋ ਉਹ ਬੇਟੀ ਹੈ, ਬੱਚੀ ਹੈ, ਹਲੇ ਇਹ ਕਹਿ ਸਕਦੇ ਹਾਂ ਕਿ ਕਿਸੇ ਦੇ ਕਹੇ ਕਹਾਏ ਬੋਲ ਗਈ। ਤਕਰੀਬਨ ਬਿਕਰਮ ਸਿੰਘ ਮਜੀਠੀਆ ਜਿਹੜਾ ਗਲਕ ਹੈ, ਤੇ ਉਹਦੇ ਬਾਰੇ ਮੀਡੀਆ ਵੀ ਕਹਿ ਰਿਹਾ ਤੇ ਰਿਪੋਰਟਾਂ ਵੀ ਇਹੀ ਨੇ ਕਿ ਉਹਨੇ ਇਹ ਸਭ ਕੁਝ ਕਹਿ ਕੇ ਬੁਲਾਇਆ। ਪਰ ਜਿਹੜਾ ਦਲਾਲ ਮੀਡੀਆ ਕਹਿ ਕਹਾ ਕੇ ਜਾਂ ਤੋੜ ਮਰੋੜ ਕੇ ਪੇਸ਼ ਕਰਦਾ ਤੇ ਉਹਨੂੰ ਬੇਨਤੀ ਹੈ ਕਿਸੇ ਦੀ ਕਿਰਦਾਰ ਕੁਸ਼ੀ ਨਾ ਕਰੋ। ਔਰ ਮੌਕੇ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਵੀ ਉਹਨਾਂ ਦੇ ਹੱਕ ਵਿੱਚ ਬੋਲਦਾ ਹੈ ਉਹਨੂੰ ਕਿਹਾ ਜਾਂਦਾ ਜੀ ਇਹ ਚਮਚਾ ਹੈ ਜੀ, ਇਹ ਭਗਵੰਤ ਮਾਨ ਦਾ ਦਲਾਲ ਬਣ ਕੇ ਗੱਲ ਕਰਦਾ। ਮੇਰੇ ਬਾਰੇ ਵੀ ਕਹੀ ਜਾਂਦੇ ਨੇ, ਹੋਰਾਂ ਬਾਰੇ ਵੀ ਕਹੀ ਜਾਂਦੇ ਨੇ। ਇਹ 'ਚ ਦਲਾਲੀ ਵਾਲੀ ਤੇ ਜਾਂ ਚਮਚਾਗਿਰੀ ਵਾਲੀ ਕੋਈ ਗੱਲ ਨਹੀਂ। ਮੈਂ ਮੀਡੀਆ ਨੂੰ ਤਾਂ ਦਲਾਲ ਕਹਿੰਦਾ, ਥੋੜ੍ਹਾ ਬਹੁਤਾ ਸੋਚ ਸਮਝ ਕੇ ਗੱਲਬਾਤ ਕਰੋ। ਤੇ ਜਿਨ੍ਹਾਂ ਦੇ ਪਿੱਛੇ ਲੱਗ ਕੇ ਤੁਸੀਂ ਇਹ ਪ੍ਰੋਪਗੈਂਡਾ ਕਰ ਰਹੇ ਹੋ, ਉਹ ਸ਼ਰੇਆਮ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਦਲੀਏ ਨੇ, ਜਿਵੇਂ ਬਿਕਰਮ ਸਿੰਘ ਮਜੀਠੀਆ ਦਾ ਨਾਂ ਆਉਂਦਾ ਤੇ ਕਾਂਗਰਸੀ ਵਿੱਚ ਹੈਗੇ ਨੇ, ਤੇ ਉਹਨਾਂ ਨੇ ਤੁਹਾਡੇ ਨਾਲ ਕਿਸੇ ਨੇ ਖੜਨਾ ਨਹੀਂ, ਇਹ ਵਰਤ ਕੇ ਲੋਕ ਪਾਸੇ ਹੋ ਜਾਂਦੇ। ਤੇ ਮੈਂ ਤਾਂ ਬੇਨਤੀ ਕੀਤੀ ਹੈ, ਬੇਟੀ ਸੀਰਤ ਕੌਰ ਨੂੰ ਬੇਨਤੀ ਹੈ ਥੋੜ੍ਹਾ ਬਹੁਤਾ ਸਮਝੋ, ਤੇ ਉਹਨਾਂ ਦੀ ਵਾਈਫ ਭਗਵੰਤ ਮਾਨ ਦੀ ਜਿਹੜੀ ਪਤਨੀ ਹੈ ਪਹਿਲਾਂ, ਉਹਨਾਂ ਨੂੰ ਵੀ ਬੇਨਤੀ ਹੈ ਥੋੜ੍ਹਾ ਬਹੁਤਾ ਸੋਚ ਸਮਝ ਕੇ ਬਿਆਨਬਾਜ਼ੀ ਦਿਓ। ਤੇ ਤੁਸੀਂ ਜੋ ਕੁਝ ਬੋਲ ਜਾਓਗੇ, ਇਹ ਮੀਡੀਆ ਨੇ ਬਹੁਤ ਉਹਦੇ ਖਿਲਾਰੇ ਪਾਉਣੇ ਨੇ, ਤੇ ਬਾਅਦ ਵਿੱਚ ਨਾ ਮੀਡੀਆ ਤੁਹਾਡੇ ਹੱਕ ਵਿੱਚ ਖੜੂ ਤੇ ਨਾ ਜਿਹੜੇ ਬੁਲਾਉਣ ਵਾਲੇ ਨੇ ਉਹਨਾਂ ਦੇ ਹੱਕ ਵਿੱਚ ਖੜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।